ਮੇਰਾ ਕੁਲਜੀਤ ਸਿੰਘ।
ਤੇ ਕੀ ਲੱਗਦਾ ਜੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੇ ਭਰਾ ਹੀ ਵੱਡੇ ਜੀ।
ਕੀ ਹੋਇਆ ਜੀ?
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਦਾ।
ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਏ ਰੋਡ ਦਾ, ਸਤਕੋਇਆ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ 7:30 ਦਾ ਟਾਈਮ ਸੀ ਜਦੋਂ ਇੰਸੀਡੈਂਟ ਹੋਇਆ ਜੀ।
ਕੌਣ ਸੀ?
55 ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਇਹਨਾਂ ਦੀ ਏਜ ਕਿੰਨੀ?
ਏਜ 55 ਸਾਲ ਏਜ ਹੈ ਜੀ।
ਤੇ ਕਿਹਦੇ ਸ਼ੱਕ ਹੋਣੇ?
ਸ਼ੱਕ ਹਜੇ ਤੱਕ ਤੇ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, FIR ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਸਿੰਘ ਹੈ ਜੀ, ਮੈਂ ਅਜਨਾਲੇ ਤੋਂ ਹਾਂ।
ਜਿਹਨੇ ਡੈਥ ਹੋਈ ਤਾਂ ਉਹ ਤੁਹਾਡੇ ਕੀ?
ਉਹ ਮੇਰਾ ਜਵਾਈ ਸੀ ਮੇਜਰ ਸਿੰਘ, ਬਹੁਤ ਲਾਇਕ ਤੇ ਸਿਆਣਾ ਆਦਮੀ ਸੀ, ਬਹੁਤ ਲਾਇਕ। ਪਰਿਵਾਰ ਨੂੰ ਲੈ ਕੇ ਬੈਠਾ ਸੀ। ਅੱਜ ਪਤਾ ਨਹੀਂ ਕੋਈ ਲਾਗ ਡਾਟ ਹੋਈ ਆ, ਕੀ ਗੱਲ ਹੋਈ ਆ, ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਗੱਲ ਹੀ ਖਤਮ ਹੋ ਗਈ ਆ। ਤੇ ਅੱਜ ਵੀ ਧਰਨੇ ਧੁਰਨੇ ਇਕੱਠੇ ਕੁੱਠੇ ਹੋ ਕੇ ਲੋਕਾਂ ਨੇ ਤੇ ਸ਼ਾਇਦ ਪੁਲਿਸ ਦੇ ਬਰਖਲਾਫ ਕਰਕੇ ਤੇ ਫਿਰ ਯਾਰਾ ਕੰਮ ਕੀਤਾ।
ਇਹ ਕੰਮ ਕੀ ਕਰਦੇ ਸੀ?
ਇਹ ਡਾਕਟਰ, ਮੈਡੀਕਲ ਡਾਕਟਰ, ਪਰ ਸਟੋਰ ਇਹਨਾਂ ਦਾ।
ਕੋਈ ਸ਼ਾਮ ਨੂੰ ਕਰੀਬ 8:30 9 ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ FIR ਆਪਣੇ ਸੇਖਵਾਂ ਥਾਣੇ ਦੇ ਵਿੱਚ FIR number 71 302 ਦੇ ਤੇ 103 BSN ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ ਕਿਉਂ ਗੋਲੀ ਮਾਰੀ?
ਦੇਖੋ, ਅਜੇ ਤਾਂ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਤਫਤੀਸ਼ ਚੱਲ ਰਹੀ ਹੈ। ਜਿਹੜੇ ਤਫਤੀਸ਼ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਨਾਲ ਸਾਂਝੀ ਕਰਾਂਗੇ ਤੁਹਾਡੇ ਨਾਲ।
ਮੇਰਾ ਕੁਲਜੀਤ ਸਿੰਘ।
ਤੇ ਕੀ ਲੱਗਦਾ ਜੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੇ ਭਰਾ ਹੀ ਵੱਡੇ ਜੀ।
ਕੀ ਹੋਇਆ ਜੀ?
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ।
ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਦਾ।
ਇਹ ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਏ ਰੋਡ ਦਾ, ਸਤਕੋਇਆ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ 7:30 ਦਾ ਟਾਈਮ ਸੀ ਜਦੋਂ ਇੰਸੀਡੈਂਟ ਹੋਇਆ ਜੀ। ਪਰ 55 ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਕੌਣ ਕੌਣ ਸੀ? ਜੀ। ਇਹਨਾਂ ਦੀ ਏਜ ਕਿੰਨੀ?
ਏਜ 55 ਸਾਲ ਏਜ ਹੈ ਜੀ।
ਤੇ ਕਿਹਦੇ ਸ਼ੱਕ ਹੋਣੇ?
ਸ਼ੱਕ ਹਜੇ ਤੱਕ ਤੇ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, FIR ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਸਿੰਘ ਹੈ ਜੀ, ਮੈਂ ਅਜਨਾਲੇ ਤੋਂ ਹਾਂ।
ਜਿਹਨੇ ਡੈਥ ਹੋਈ ਤਾਂ ਉਹ ਤੁਹਾਡੇ ਕੀ?
ਉਹ ਮੇਰਾ ਜਵਾਈ ਸੀ ਮੇਜਰ ਸਿੰਘ, ਬਹੁਤ ਲਾਇਕ ਤੇ ਸਿਆਣਾ ਆਦਮੀ ਸੀ, ਬਹੁਤ ਲਾਇਕ। ਪਰਿਵਾਰ ਨੂੰ ਲੈ ਕੇ ਬੈਠਾ ਸੀ। ਆ ਪਤਾ ਨਹੀਂ ਕੋਈ ਲਾਗ ਡਾਟ ਹੋਈ ਆ, ਕੀ ਗੱਲ ਹੋਈ ਆ, ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਗੱਲ ਹੀ ਖਤਮ ਹੋ ਗਈ ਆ। ਤੇ ਅੱਜ ਵੀ ਧਰਨੇ ਧੁਰਨੇ ਇਕੱਠੇ ਕੁੱਟੇ ਹੋ ਕੇ ਲੋਕਾਂ ਨੇ ਤੇ ਸ਼ਾਇਦ ਪੁਲਿਸ ਦੇ ਬਰਖਲਾਫ ਕਰਕੇ ਤੇ ਫਿਰ ਯਾਰਾ ਕੰਮ ਕੀਤਾ।
ਇਹ ਕੰਮ ਕੀ ਕਰਦੇ ਸੀ?
ਇਹ ਡਾਕਟਰ, ਮੈਡੀਕਲ ਡਾਕਟਰ, ਪਰ ਸਟੋਰ ਇਹਨਾਂ ਦਾ।
ਕੋਈ ਸ਼ਾਮ ਨੂੰ ਕਰੀਬ 8:30 9 ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ FIR ਆਪਣੇ ਸੇਖਵਾਂ ਥਾਣੇ ਦੇ ਵਿੱਚ FIR number 71 302 ਦੇ ਤੇ 103 BSN ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ ਕਿਉਂ ਗੋਲੀ ਮਾਰੀ?
ਦੇਖੋ, ਅਜੇ ਤਾਂ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਤਫਤੀਸ਼ ਚੱਲ ਰਹੀ ਹੈ। ਜਿਹੜੇ ਤਫਤੀਸ਼ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਨਾਲ ਸਾਂਝੀ ਕਰਾਂਗੇ ਤੁਹਾਡੇ ਨਾਲ।